ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਦੇ ਹਾਂ ਹਨਾ, ਕੜਾਹੀ ਪਨੀਰ ਦੀ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜਿਹੜਾ ਹੈਗਾ ਇਹ ਕੜਾਹੀ ਪਨੀਰ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਤੇ ਜਿਹੜਾ ਹੈਗਾ ਸਾਰਾ ਸਮਾਨ ਆਪਣੇ ਘਰ ਦੇ ਵਿੱਚੋਂ ਲੈ ਕੇ ਆਪਾਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਹੈ ਗੈਸ ਦੇ ਉੱਪਰ ਆਪਾਂ ਨੇ ਕੜਾਹੀ ਰੱਖ ਲਈ ਜੀ। ਜਦੋਂ ਸੁੱਕ ਗਿਆ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਹੁਣ ਜਿਹੜਾ ਜਿਹੜਾ ਸਮਾਨ ਲੈਤਾ ਮੈਂ ਉਹ ਤੁਹਾਨੂੰ ਦਿਖਾਉਣੀ ਆ ਕੜਾਹੀ ਪਨੀਰ ਬਣਾਉਣ ਵਾਸਤੇ। ਇਹ ਆਪਾਂ ਨੇ ਪਨੀਰ ਲੈਤਾ ਪਾਈਆ ਤੇ ਦੋ ਮੋਟੇ ਪਿਆਜ਼ ਕੱਟੇ ਆ ਮੋਟੇ ਮੋਟੇ, ਦੋ ਸ਼ਿਮਲਾ ਮਿਰਚਾਂ ਮੋਟੀਆਂ ਮੋਟੀਆਂ ਕੱਟੀਆਂ ਨੇ, ਚਾਰ ਪੰਜ ਟਮਾਟਰ ਜਿਹੜੇ ਹੈਗੇ ਗ੍ਰਾਈਂਡ ਕਰ ਲਏ ਨੇ, ਬਾਕੀ ਪੰਜ ਛੇ ਪਿਆਜ਼ ਵੀ, ਲਸਣ, ਅਦਰਕ ਸਾਰਾ ਕੁਝ ਗ੍ਰਾਈਂਡ ਕਰ ਲਿਆ, ਹਰੀ ਮਿਰਚ ਨਾਲ ਹਰਾ ਧਨੀਆ ਲੈਤਾ ਜੀ। ਹੁਣ ਦੇਖੋ ਆਪਣੀ ਜਿਹੜਾ ਹੈਗਾ ਕੜਾਹੀ ਦੇ ਵਿੱਚੋਂ ਪਾਣੀ ਸੁੱਕ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੇਲ। ਪਹਿਲਾਂ ਮੈਂ ਦੋ ਕੜਛੀਆਂ ਘਰ ਦਾ ਸਰ੍ਹੋਂ ਦਾ ਤੇਲ ਹੈ ਜੀ ਇਹ, ਤੁਸੀਂ ਇਹਦੇ ਵਿੱਚ ਕੋਈ ਰਿਫਾਇੰਡ ਵੀ ਜਾਂ ਘਿਓ ਵੀ ਵਰਤ ਸਕਦੇ ਹੋ, ਤੇ ਇਹ ਆਪਣਾ ਘਰ ਦਾ ਸਰ੍ਹੋਂ ਦਾ ਤੇਲ ਹੈ, ਮੈਂ ਇਹੀ ਵਰਤਦੀ ਹਾਂ। ਜਿਹੜਾ ਹੈਗਾ ਸਬਜ਼ੀ ਬਹੁਤ ਵਧੀਆ ਕਰਾਰੀ ਬਣਦੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ। ਹੁਣ ਆਪਾਂ ਤੇਲ ਨੂੰ ਜਿਹੜਾ ਹੈਗਾ ਗਰਮ ਕਰ ਲਾਂਗੇ ਜੀ। ਪੂਰਾ ਗਰਮ ਹੋ ਗਿਆ ਜਦੋਂ ਤੇਲ ਹਨਾ, ਆਪਾਂ ਗੈਸ ਥੋੜ੍ਹਾ ਜਿਹਾ ਸਿਮ ਤੇ ਕਰ ਲਾਂਗੇ। ਫਿਰ ਇਹਦੇ ਵਿੱਚ ਜਿਹੜਿਆ ਦੇਖੋ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਨੀਰ ਹਨਾ ਫਰਾਈ ਕਰ ਲਾਂਗੇ ਵਿੱਚ। ਆ ਦੇਖੋ ਥੋੜ੍ਹਾ ਹਲਕਾ ਜਿਹਾ ਬਰਾਊਨ ਕਰਨਾ ਪਨੀਰ ਆਪਾਂ ਨੇ। ਇਹਨੂੰ ਇਸ ਤਰ੍ਹਾਂ ਬਸ ਥੋੜ੍ਹਾ ਹੀ ਹਿਲਾਉਣਾ, ਜ਼ਿਆਦਾ ਵੀ ਨਹੀਂ ਹਿਲਾਉਣਾ, ਫਿਰ ਜਿਹੜਾ ਹੈਗਾ ਤੇਲ ਦੇ ਵਿੱਚ ਹੀ ਟੁੱਟ ਜਾਂਦਾ ਪਨੀਰ। ਹੌਲੀ ਹੌਲੀ ਜਿਹੜਾ ਹਿਲਾ ਸਕਦੇ ਹੋ ਤੁਸੀਂ। ਦੇਖੋ ਹੁਣ ਆਪਣਾ ਪਨੀਰ ਜਿਹੜਾ ਹੈਗਾ ਬਿਲਕੁਲ ਭੁੰਨ ਭੁੱਜਿਆ ਗਿਆ, ਭੁੰਨ ਗਿਆ। ਹੁਣ ਆਪਾਂ ਇਹਨੂੰ ਜਿਹੜਾ ਹੈਗਾ ਕੱਢ ਲਾਂਗੇ ਜੀ ਪਲੇਟ ਦੇ ਵਿੱਚ। ਬਸ ਬਰਾਊਨ ਜਿਹਾ ਹੋ ਜਾਂਦਾ, ਇੰਨਾ ਕੁ ਫਰਾਈ ਕਰਨਾ। ਜਦੋਂ ਬਰਾਊਨ ਜਿਹਾ ਹੋ ਗਿਆ ਹਨਾ, ਵੀ ਇਹ ਹੈ ਵੀ ਥੋੜ੍ਹਾ ਜਿਹਾ ਕੱਚਾ ਨਾ ਰਹੇ, ਤਲਿਆ ਜਾਂਦਾ ਹੈਗਾ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ, ਸਾਰਾ ਕੱਢ ਲਾਂਗੇ ਹੌਲੀ ਹੌਲੀ। ਦੇਖੋ ਚੱਕ ਕੇ ਤੁਸੀਂ ਤੇਲ ਜਿਹੜਾ ਹੈਗਾ ਕੜਾਹੀ ਦੇ ਵਿੱਚ ਇਸ ਤਰ੍ਹਾਂ ਹੀ ਰੱਖਣਾ। ਫਿਰ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਸ਼ਿਮਲਾ ਮਿਰਚ ਤੇ ਪਿਆਜ਼ ਵੀ ਦੇਖੋ ਮੋਟੇ ਕੱਟੇ ਹੋਏ ਨੇ, ਜਿਹੜੇ ਪਿਆਜ਼ ਮੇਰੇ ਮੋਟੇ ਮੋਟੇ ਕੱਟੇ ਹੋਏ ਆ, ਤੇ ਇਹ ਵੀ ਆਪਾਂ ਜਿਹੜੇ ਹੈਗੇ ਇਹਦੇ ਵਿੱਚ ਤਲ ਲਾਂਗੇ ਜੀ, ਪਿਆਜ਼ ਤੇ ਸ਼ਿਮਲਾ ਮਿਰਚ। ਆ ਦੇਖੋ ਇਹ ਧੋ ਕੇ ਜਿਹੜਾ ਹੈਗਾ ਮੈਂ ਰੱਖ ਲਏ ਸੀਗੇ।
ਸ਼ਿਮਲਾ ਮਿਰਚ ਤੇ ਪਿਆਜ਼ ਆਪਾਂ ਇਕੱਠੇ ਹੀ ਭੁੰਨ ਲਾਂਗੇ, ਪਨੀਰ ਆਪਾਂ ਅਲੱਗ ਭੁੰਨ ਕੇ ਕੱਢ ਲਿਆ। ਜ਼ਿਆਦਾ ਵੀ ਨਹੀਂ ਭੁੰਨਣੇ, ਬਸ ਇਹ ਤੁਸੀਂ ਦੋ ਚਾਰ ਮਿੰਟਾਂ ਲਈ ਭੁੰਨਣੇ ਨੇ, ਕਿਉਂਕਿ ਸਬਜ਼ੀ ਦੇ ਵਿੱਚ ਫਿਰ ਜਦੋਂ ਇਹ ਸਬਜ਼ੀ ਬਣੂਗੀ ਫੇਰ ਵੀ ਜਿਹੜਾ ਹੈਗਾ ਇਹਨਾਂ ਨੇ ਦੁਬਾਰੇ ਵੀ ਜਿਹੜਾ ਹੈਗਾ ਇਹਨਾਂ ਨੂੰ ਸੇਕ ਲੱਗਣਾ ਆ। ਬਸ ਇਹ ਤਾਂ ਇਸ ਤਰ੍ਹਾਂ ਵੀ ਥੋੜ੍ਹਾ ਜਿਹਾ ਚਲੋ ਵਧੀਆ ਖੜ੍ਹੇ ਜਿਹੇ ਰਹਿਣ ਨਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਫਰਾਈ ਕਰਦੇ ਹਾਂ। ਤੇ ਇਹ ਜ਼ਿਆਦਾ ਵੀ ਨਹੀਂ ਭੁੰਨਣੇ, ਬਸ ਜਿਵੇਂ ਦੋ ਦੋ ਚਾਰ ਚਾਰ ਮਿੰਟ ਆਪਾਂ ਕਹਿ ਲਈਏ, ਬਸ ਸਿੰਮ 'ਤੇ ਗੈਸ ਕਰਕੇ ਉਸ ਤਰ੍ਹਾਂ ਹੀ ਭੁੰਨਣੇ ਆ। ਦੇਖੋ ਹੁਣ ਇਹ ਵੀ ਆਪਣੇ ਵਧੀਆ ਭੁੱਜ ਗਏ। ਹੁਣ ਆਪਾਂ ਇਹਨੂੰ ਇਹਨੂੰ ਵੀ ਕੱਢ ਲਾਂਗੇ ਨਾਲ ਹੀ ਪਲੇਟ ਦੇ ਵਿੱਚ, ਇੱਕ ਸਾਈਡ ਤੇ ਆਪਾਂ ਇਹ ਵੀ ਕੱਢ ਲੈਣੇ ਆ। ਜਿਵੇਂ ਬੱਚੇ ਕਈ ਵਾਰੀ ਅਕਸਰ ਕਹਿ ਦਿੰਦੇ ਨੇ ਅਸੀਂ ਆਹ ਸਬਜ਼ੀ ਨਹੀਂ ਖਾਣੀ, ਆਹ ਸਬਜ਼ੀ ਨਹੀਂ ਖਾਣੀ। ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਜੀ, ਤੁਸੀਂ ਨਾਲੇ ਥੋੜ੍ਹੇ ਜਿਹੇ ਟਾਈਮ 'ਚ ਹੀ ਤਿਆਰ ਕਰ ਸਕਦੇ ਹੋ। ਦੇਖੋ ਹੁਣ ਉਹੀ ਤੇਲ ਦੇ ਵਿੱਚ ਆਪਾਂ ਨੇ ਪਹਿਲਾਂ ਜਿਹੜਾ ਪੇਸਟ ਬਣਾਇਆ ਹੋਇਆ ਸੀ ਹੈ ਨਾ ਆਪਣਾ, ਲਸਣ, ਪਿਆਜ਼, ਅਦਰਕ ਹੈ ਨਾ, ਹਰੀ ਮਿਰਚ ਦਾ, ਆਪਾਂ ਨੇ ਉਹ ਪਾਤਾ। ਉਹਨੂੰ ਥੋੜ੍ਹਾ ਜਿਹਾ ਭੁੰਨ ਕੇ ਹੁਣ ਆਪਾਂ ਲਾਲ ਟਮਾਟਰ ਪੀਸਿਆ ਹੋਇਆ ਤੇ ਆਪਾਂ ਇਹ ਵੀ ਪਾ ਦਾਂਗੇ, ਚਾਰ ਪੰਜ ਲਾਲ ਟਮਾਟਰ ਜਿਹੜੇ ਹੈਗੇ ਤੇ ਪੀਸੇ ਤੇ, ਕਿਉਂਕਿ ਇਹਦਾ ਮਸਾਲਾ ਵਧੀਆ ਖੁੱਲ੍ਹਾ ਹੋਣਾ ਚਾਹੀਦਾ ਜੀ। ਮਸਾਲੇ ਦੇ ਵਿੱਚ ਇਹ ਸਬਜ਼ੀ ਬਣਦੀ ਹੈਗੀ। ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਹੌਲੀ ਹੌਲੀ। ਆਹ ਦੇਖੋ ਵਧੀਆ ਜਿਹੜਾ ਹੈਗਾ, ਤੁਸੀਂ ਜੇ ਤੇਲ ਤੁਹਾਨੂੰ ਘੱਟ ਲੱਗਦਾ ਘਿਓ ਤੇਲ ਤਾਂ ਤੁਸੀਂ ਹੋਰ ਪਾ ਲਓ ਥੋੜ੍ਹਾ ਜਿਹਾ ਹੈ ਨਾ। ਤੇ ਮੈਂ ਚਲੋ ਪਹਿਲਾਂ ਹੀ ਵਧੀਆ ਪਾ ਲਿਆ ਸੀਗਾ, ਵਧੀਆ ਖੁੱਲ੍ਹਾ ਜ਼ਿਆਦੇ। ਬਾਕੀ ਆਪਣੇ ਕੋਈ ਜ਼ਿਆਦਾ ਘਿਓ ਤੇਲ ਪਸੰਦ ਨਹੀਂ ਕਰਦੇ ਹੈਗੇ ਜੀ। ਤੇ ਦੇਖੋ ਇਹਨੂੰ ਐਨ ਵਧੀਆ ਭੁੱਜ ਜੂ ਜਦੋਂ ਤੇਲ ਛੱਡ ਦਿੰਦਾ ਮਸਾਲਾ। ਦੇਖੋ ਤੇਲ ਛੱਡਤਾ। ਹੁਣ ਆਪਾਂ ਇਹਦੇ ਵਿੱਚ ਮਸਾਲੇ ਜੋ ਵੀ ਐਡ ਕਰਨੇ ਆ ਹਨਾ ਉਹ ਕਰਾਂਗੇ। ਹਲਦੀ ਪਾਤੀ, ਦੇਗੀ ਮਿਰਚ ਪਾ ਦਿਓ ਹਨਾ, ਹਰੀ ਮਿਰਚ ਸਾਡੀ ਗ੍ਰਾਈਂਡ ਕਰਕੇ ਪਾਈ ਹੋਈ ਹੈ। ਤੇ ਮੈਂ ਧਨੀਆ ਤੇ ਜੀਰਾ ਵੀ ਉਹਦੇ ਵਿੱਚ ਹੀ ਪਾਤਾ ਸੀਗਾ। ਥੋੜ੍ਹੀ ਜਿਹੀ ਮਿਰਚ ਆਪਾਂ ਉੱਪਰ ਵੀ ਚਲੋ ਪਾ ਦਿੰਨੇ ਆ। ਨਮਕ ਦੇਖੋ ਨਮਕ ਵੀ ਆਪਾਂ ਪਾ ਦਾਂਗੇ ਸਵਾਦ ਅਨੁਸਾਰ। ਬਾਕੀ ਜਿੱਦਾਂ ਤੁਸੀਂ ਕੋਈ ਵੀ ਮਸਾਲੇ ਪਾਉਣੇ ਚਾਹੁੰਦੇ ਹੋ ਹਨਾ, ਤੁਹਾਡੇ ਕੋਲੇ ਮੇਥੀ ਹੈਗੀ ਕਸੂਰੀ ਮੇਥੀ, ਉਹ ਵੀ ਤੁਸੀਂ ਪਾ ਸਕਦੇ ਹੋ। ਆਪਾਂ ਜਿਹੜਾ ਹੈਗਾ ਨਹੀਂ ਪਾਉਂਦੇ, ਆਪਾਂ ਧਨੀਆ ਪਾਵਾਂਗੇ ਜੀ। ਮੇਥੀ ਨਾਲ ਵੀ ਬਹੁਤ ਵਧੀਆ ਜਿਹੜਾ ਹੈਗਾ ਸਬਜ਼ੀ ਦਾ ਟੇਸਟ ਆਉਂਦਾ ਆ। ਆ ਦੇਖੋ ਆਪਾਂ ਇਹਨੂੰ ਫੇਰ ਦੋ ਦੋ ਕੁ ਮਿੰਟ ਲਈ ਗੇੜੇ ਜਿਹੇ ਦੇ ਦਾਂਗੇ, ਕਿਉਂਕਿ ਫਿਰ ਹਲਦੀ ਬਹੁਤ ਵਧੀਆ ਰੰਗ ਦੇ ਜਾਂਦੀ ਹੈ। ਹੁਣ ਆਪਾਂ ਪਾਵਾਂਗੇ ਜੀ, ਦੇਖੋ ਇਹ ਦਹੀਂ ਹੈ, ਤਾਜ਼ਾ ਦਹੀਂ ਲੈਤਾ ਮੈਂ। ਤੇ ਆਪਾਂ ਦੇਖੋ ਦਹੀਂ ਪਾ ਕੇ ਵੀ ਥੋੜ੍ਹੇ ਜਿਹੇ ਗੇੜੇ ਜਿਹੇ ਦੇ ਦਾਂਗੇ। ਇੱਥੇ ਦਹੀਂ ਦੇ ਨਾਲ ਨਾਲ ਤੁਸੀਂ ਜਿਹੜਾ ਹੈਗਾ ਤਾਜ਼ੀ ਦੁੱਧ ਦੀ ਕਰੀਮ ਵੀ ਪਾ ਸਕਦੇ ਹੋ ਜੀ, ਨਾਲ ਦਹੀਂ ਦੇ ਨਾਲ ਵੀ ਪਾ ਸਕਦੇ ਹੋ। ਆ ਦੇਖੋ ਹੁਣ ਆਪਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਕਿਉਂਕਿ ਮਸਾਲਾ ਐਨ ਵਧੀਆ ਫਿਰ ਰਲ ਜਾਂਦਾ ਆ। ਆ ਦੇਖੋ ਪਾਣੀ ਆਪਾਂ ਨੇ ਥੋੜ੍ਹਾ ਜਿਹਾ ਪਾਤਾ, ਕਿਉਂਕਿ ਇਹਨੇ ਫੇਰ ਜਿਹੜਾ ਹੈਗਾ ਥੋੜ੍ਹਾ ਜਿਹਾ ਕੈੜਾ ਜਿਹਾ ਹੋ ਜਾਣਾ ਹੈ ਨਾ, ਥਿੱਕ ਜਿਹਾ ਹੋ ਜਾਊਗਾ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਤਲਾ ਹੀ ਕਰ ਲਾਂਗੇ ਇਹਨੂੰ ਪਾਣੀ ਪਾ ਕੇ।
ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟਾਂ ਲਈ ਜਿਹੜਾ ਹੈਗਾ ਢੱਕ ਦਾਂਗੇ ਜੀ, ਗੈਸ ਸਿਮ ਤੇ ਕਰ ਦਾਂਗੇ। ਸਿਮ ਤੇ ਹੀ ਕੀਤਾ ਹੋਇਆ ਗੈਸ ਤਾਂ ਵੈਸੇ ਮੇਰਾ। ਤੇ ਇਹਨੂੰ ਆਪਾਂ ਜਿਹੜਾ ਹੈਗਾ ਸੇਕ ਲਵਾ ਲਾਂਗੇ। ਦੇਖੋ ਹੁਣ ਆਪਣਾ ਵਧੀਆ ਸੇਕ ਲੱਗ ਗਿਆ, ਹੁਣ ਆਪਾਂ ਉੱਪਰੋਂ ਥਾਲ ਲਾ ਲਾਂਗੇ ਜੀ। ਆ ਦੇਖੋ ਕਿੰਨਾ ਵਧੀਆ ਆਪਣਾ ਮਸਾਲਾ ਤਿਆਰ ਹੋ ਗਿਆ। ਹੁਣ ਸਾਰੀਆਂ ਸਬਜ਼ੀਆਂ ਜਿਹੜੀ ਆਪਣੇ ਪਨੀਰ, ਸ਼ਿਮਲਾ ਮਿਰਚ, ਪਿਆਜ਼ ਫਰਾਈ ਕੀਤਾ ਹੋਇਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਦੇਖੋ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਹੋਈ ਹੈ। ਬਸ ਹੁਣ ਆਪਾਂ ਇਹਨੂੰ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਦੇਖੋ ਪਹਿਲਾਂ ਐਨ ਵਧੀਆ ਮਿਕਸ ਕਰ ਦਾਂਗੇ, ਫਿਰ ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਦਿਓ। ਦੋ ਕੁ ਮਿੰਟ ਤੁਸੀਂ ਢੱਕ ਕੇ ਰੱਖ ਦਿਓ ਪਾਣੀ ਪਾ ਕੇ। ਸਬਜ਼ੀ ਜਿਹੜੀ ਹੈਗੀ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ। ਇਹ ਬਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਹੈਗੀ ਸਬਜ਼ੀ ਬਣ ਜਾਂਦੀ ਹੈ। ਆ ਦੇਖੋ ਹੁਣ ਆਪਾਂ ਸਮਾਰ ਕੇ ਜਿਹੜਾ ਹੈਗਾ ਇਹਨੂੰ ਰਲਾ ਦਾਂਗੇ। ਦੇਖੋ ਕਿੰਨੀ ਵਧੀਆ ਲੱਗਦੀ ਹੈ ਸਬਜ਼ੀ ਬਣੀ ਹੋਈ, ਬਹੁਤ ਹੀ ਵਧੀਆ ਲੱਗੀ ਹੈ, ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ। ਬਾਕੀ ਪਹਿਲਾਂ ਵੀ ਅਸੀਂ ਬਣਾਈ ਹੈ ਜੀ, ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਖੋ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਬਸ ਥੋੜ੍ਹਾ ਜਿਹਾ ਪਾਉਣਾ ਹੁਣ ਤਾਂ, ਕਿਉਂਕਿ ਗਾੜ੍ਹੀ ਜਿਹੀ ਹੁੰਦੀ ਹੈ ਇਸ ਤਰ੍ਹਾਂ ਹੀ। ਜੇ ਤੁਸੀਂ ਪਤਲੀ ਕਰਨੀ ਹੈ ਥੋੜ੍ਹੀ ਜਿਹੀ ਪਤਲੀ ਵੀ ਕਰ ਸਕਦੇ ਹੋ, ਜ਼ਿਆਦਾ ਪਾਣੀ ਵੀ ਪਾ ਸਕਦੇ ਹੋ। ਇਹਦੇ ਪਾਣੀ ਦੀ ਜਗ੍ਹਾ ਤੇ ਤੁਸੀਂ ਦੁੱਧ ਦਾ ਦੁੱਧ ਵੀ ਪਾ ਸਕਦੇ ਹੋ ਜੀ ਵਿੱਚ। ਹੁਣ ਆਪਾਂ ਪਾ ਦਾਂਗੇ ਜੀ ਹਰਾ ਧਨੀਆ। ਦੇਖੋ ਇੱਥੇ ਤੁਸੀਂ ਜਿਹੜਾ ਹੈਗਾ ਚਲੋ ਮੇਥੀ ਵੀ ਪਾ ਸਕਦੇ ਹੋ ਹਨਾ, ਆਪਾਂ ਹਰਾ ਧਨੀਆ ਪਾਇਆ, ਤਾਜ਼ਾ ਧਨੀਆ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।